ABP Sanjha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ diaria Patiala ਦੇ ਵਿੱਚ diaria ਦੇ ਕੇਸ ਬਾਹਲੇ ਦੇਖਣ ਨੂੰ ਮਿਲ ਰਹੇ ਨੇ। ਇੱਕ ਪਾਸੇ ਗੱਲ ਕੀਤੀ ਜਾਵੇ Patiala ਜ਼ਿਲ੍ਹੇ ਦੇ ਵਿੱਚ ਪਹਿਲਾਂ ਪਾਤੜਾਂ ਦੇ ਵਿੱਚ diaria ਨੇ ਜਿਹੜੇ ਆਪਣੇ ਪੈਰ ਪਸਾਰੇ ਸੀ, ਪਰ ਹੁਣ ਸ਼ਾਹੀ ਸ਼ਹਿਰ Patiala ਦੇ ਵਿੱਚ diaria ਨੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਨੇ। diaria ਦੇ ਕਾਰਨ ਇੱਕ ਪ੍ਰਵਾਸੀ ਮਜ਼ਦੂਰ ਦੀ ਮੌਤ ਵੀ ਹੋ ਗਈ ਹੈ। ਸੋ ਹੁਣ ਅਸੀਂ ਖੜੇ ਹੈਗੇ ਹਾਂ, ਦੇਰ ਸ਼ਾਮ ਦਾ ਸਮਾਂ, ਤਕਰੀਬਨ 8 8:30 ਦਾ ਸਮਾਂ ਹੈਗਾ। ਸੋ ਇੱਥੇ ਭਾਰਤ ਨਗਰ ਏਰੀਆ ਹੈਗਾ, ਨਾਭਾ ਰੋਡ ਦੇ ਉੱਤੇ ਭਾਖੜਾ ਦੇ ਬਿਲਕੁਲ ਨਾਲ ਵਾਲਾ ਏਰੀਆ ਪੈਂਦਾ, ਜਿੱਥੇ ਕਿ diaria ਫੈਲਣ ਦੇ ਕਰਕੇ ਛੋਟੇ ਛੋਟੇ ਬੱਚੇ 20 ਤੋਂ 22 ਬੱਚੇ ਜਿਹੜੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਾਏ ਗਏ ਨੇ। ਇੱਕ ਬੱਚੇ ਦੀ ਜਿਹੜੀ ਹੈਗੀ ਆ ਕਹਿੰਦੇ ਆ ਸਥਿਤੀ ਆ ਉਹ ਨਾਜ਼ੁਕ ਦੱਸੀ ਜਾ ਰਹੀ ਆ। ਇੱਕ ਪਾਸੇ ਨਗਰ ਨਿਗਮ ਦੇ ਅਧਿਕਾਰੀ ਔਰ ਪੰਜਾਬ ਸਰਕਾਰ ਵੱਲੋਂ ਕਿਹਾ ਜਾਂਦਾ ਹੈਗਾ ਲੋਕਾਂ ਦੇ ਲਈ ਪੀਣ ਵਾਲਾ ਪਾਣੀ ਹੈ ਔਰ ਫੋਗਿੰਗ ਹੈ, ਉਹਦਾ ਇੰਤਜ਼ਾਮ ਜਿਹੜਾ ਹੈਗਾ ਉਹ ਬੰਦੋਬਸਤ ਕੀਤਾ ਗਿਆ ਹੈਗਾ। ਹੜ੍ਹਾਂ ਨੂੰ ਨਜਿੱਠਣ ਦੇ ਲਈ ਕਾਫੀ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਪੰਜਾਬ ਸਰਕਾਰ ਦੁਆਰਾ ਜ਼ਰੂਰ ਦਿੱਤੇ ਗਏ ਨੇ, ਪਰ ਸਰਕਾਰੀ ਬਾਬੂ ਕਿਉਂ ਹਜੇ ਤੱਕ ਕੁੰਭਕਰਨੀ ਨੀਂਦ ਸੁੱਤੇ ਪਏ ਨੇ? ਮਹਿਜ਼ ਅੱਧੇ ਘੰਟੇ ਦੀ ਬਾਰਿਸ਼ ਨੇ ਇਹ ਪੋਲ ਨਗਰ ਨਿਗਮ ਦੀ ਖੋਲ੍ਹ ਕੇ ਰੱਖ ਦਿੱਤੀ ਹੈ। ਅੱਧੇ ਘੰਟੇ ਦੀ ਬਾਰਿਸ਼ ਦੇ ਵਿੱਚ ਸ਼ਾਹੀ ਸ਼ਹਿਰ ਸਾਰਾ ਸੀਵਰੇਜ ਜਿੱਥੇ ਚੋਕਡ ਹੋ ਜਾਂਦਾ, ਨਾਲੀਆਂ ਓਵਰਫਲੋ ਹੋ ਜਾਂਦੀਆਂ ਨੇ, ਜਿਹਦੇ ਕਰਕੇ ਕਈ ਥਾਵਾਂ ਤੇ ਇਲਾਕੇ ਇਹੋ ਜਿਹੇ ਨੇ ਕਿ ਜਿਹੜਾ ਪਾਣੀ ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਜਾਂਦਾ, ਜਿਹਦੇ ਕਰਕੇ ਖਮਿਆਜ਼ਾ diaria ਦੀ ਜਿਹੜੀ ਹੈ ਬਿਮਾਰੀ ਉਹ ਪਨਪਣੀ ਸ਼ੁਰੂ ਹੋ ਜਾਂਦੀ ਆ। ਸੋ ਉਹਦੇ ਮੱਦੇਨਜ਼ਰ ਅੱਜ ਸ਼ਾਹੀ ਸ਼ਹਿਰ ਦੇ ਨਾਭਾ ਰੋਡ ਸਥਿਤ ਭਾਰਤ ਨਗਰ ਦੇ ਵਿੱਚ ਖੜੇ ਆ, ਜਿੱਥੇ ਕਿ ਕਈ ਬੱਚੇ ਦਰਜਨਾਂ ਦੇ ਕਰੀਬ ਤੇ ਉਸ ਤੋਂ ਵੀ ਵੱਧ ਬੱਚੇ ਜਿਹੜੇ ਬਿਮਾਰ ਨੇ। ਸੋ ਉਹਨਾਂ ਦੇ ਲੋਕ ਇੱਥੇ ਖੜੇ ਨੇ, ਨਗਰ ਨਿਗਮ ਦੇ ਖਿਲਾਫ ਨਾਅਰੇਬਾਜ਼ੀ ਵੀ ਕਰੀ ਹੈਗੀ ਆ। ਸੀਵਰੇਜ ਤੁਸੀਂ ਦੇਖਿਆ ਤਸਵੀਰਾਂ ਦੇ ਕਿਸ ਤਰ੍ਹਾਂ ਜਾਮ ਪਿਆ। ਸੋ ਲੋਕ ਖੜੇ ਨੇ, ਇਹਨਾਂ ਨਾਲ ਗੱਲ ਕਰਦੇ ਆ। ਭੈਣ ਜੀ, ਕੀ ਨਾਮ ਤੁਹਾਡਾ?
ਮਨਪ੍ਰੀਤ ਕੌਰ ਵੀਰੇ।
ਕਿਹੜਾ ਏਰੀਆ ਜੀ?
ਭਾਰਤ ਨਗਰ।
ਅੱਛਾ, ਕੌਣ ਕਿੰਨਾ ਕੁ ਇੱਥੇ ਪਾਣੀ ਗੰਦਲਾ ਆ ਰਿਹਾ, ਕਿੰਨਾ?
ਵੀਰੇ, ਰੋਜ਼ ਇੱਕ ਮਹੀਨਾ ਹੋ ਗਿਆ ਮੈਨੂੰ ਫੋਨ ਕਰਦੀ ਨੂੰ, ਕੋਈ ਆ ਨਹੀਂ ਰਿਹਾ ਹੈਗਾ। ਮੈਨੂੰ ਕਦੇ ਕਿਸੇ ਦਾ ਨੰਬਰ ਦੇ ਦਿੰਦੇ ਨੇ, ਕਦੇ ਕਿਸੇ ਦਾ ਨੰਬਰ ਦੇ ਦਿੰਦੇ ਵੀ ਹਾਂ ਅੱਜ ਆ ਰਹੇ, ਕੱਲ੍ਹ ਨੂੰ ਆ ਰਹੇ, ਕੋਈ ਹੱਲ ਨਹੀਂ ਹੋ ਰਿਹਾ। ਮੇਰੀ ਕੋਠੀ ਦੇ ਲਵੇ ਖਾਲੀ ਪਲਾਟ ਹੈ, ਉਹ 24 ਘੰਟੇ ਭਰਿਆ ਰਹਿੰਦਾ। ਕੋਈ ਨਿਗਮ ਨਾ, ਕੋਈ ਸਰਕਾਰ, ਕੋਈ ਬੰਦਾ ਕੋਈ ਨਹੀਂ ਸੁਣਦਾ ਹੈਗਾ।
ਅੱਛਾ, ਕੰਪਲੇਂਟ ਕਰੀ ਸੀ ਪਹਿਲਾਂ?
ਹਾਂ, ਮਹੀਨਾ ਹੋ ਗਿਆ, ਇੱਕ ਮਹੀਨਾ। ਮੇਰੇ ਨੰਬਰ ਵੀ ਪਾਏ ਨੇ ਫੋਨ 'ਚ, ਅੱਡੋ ਅੱਡ ਮੈਨੂੰ ਨੰਬਰ ਦੇਈ ਜਾਂਦੇ ਨੇ ਵੀ ਫਲਾਣੇ ਨੂੰ ਬੰਦੇ ਨੂੰ ਫਲਾਣੇ। ਮੈਂ ਰੋਜ਼ ਫੋਨ ਕਰ ਰਹੀ ਹਾਂ, ਕੋਈ ਨਹੀਂ ਹੱਲ ਹੋ ਰਿਹਾ।
ਕੌਣ ਬਿਮਾਰ ਕੌਣ ਨੇ?
ਮੇਰੀ ਭਤੀਜੀ ਆਈ 5 ਸਾਲ ਦੀ, ਕੱਲ ਉਹਦੇ ਮੌਤ ਦੇ ਮੂੰਹ 'ਚ ਹੈਗੀ, ਉਹਦੇ ਗਲੂਕੋਜ਼ ਦੀਆਂ ਬੋਤਲਾਂ ਚੱਲ ਰਹੀਆਂ ਨੇ ਰਜਿੰਦਰਾ ਹਸਪਤਾਲ 'ਚ। ਹਜੇ ਬੱਚੀ ਦਾ ਕੋਈ ਪਤਾ ਨਹੀਂ ਹੈਗਾ। ਹਾਂਜੀ।
ਕੀ ਕਹਿੰਦੇ ਡਾਕਟਰ, ਕੀ ਕਹਿੰਦੇ ਨੇ, ਕੀ ਹੋਇਆ ਕੀ ਸੀਗਾ? ਦਸਤ ਲੱਗੇ ਸੀਗੇ, ਪੋਟੀਆਂ?
ਹਾਂਜੀ, ਉਹ ਲੈਟਰਿੰਗ ਟੱਟੀਆਂ ਉਲਟੀਆਂ ਇਕੱਠੀਆਂ ਉਹਨੂੰ ਪਾਣੀ ਵਾਂਗੂ ਚੱਲ ਰਹੀਆਂ। ਡਾਕਟਰ ਕਹਿੰਦੇ ਵੀ ਇਹਦਾ ਪਾਣੀ ਮੁੱਕ ਗਿਆ। ਪਹਿਲਾਂ ਅਸੀਂ ਉਰੇ ਡਾਕਟਰ ਨੂੰ ਦਿਖਾਇਆ, ਉਹਨੇ ਜਵਾਬ ਦੇ ਦਿੱਤਾ। ਫਿਰ ਮਾਤਾ ਕੌਸ਼ੱਲਿਆ ਦਿਖਾਇਆ, ਉਹਨੇ ਜਵਾਬ ਦੇ ਦਿੱਤਾ। ਥੰਮਣ ਦੇ ਲੈ ਕੇ ਗਏ, ਉਹਨੇ ਜਵਾਬ ਦਿੱਤਾ। ਹੁਣ ਰਜਿੰਦਰਾ 'ਚ ਐਡਮਿਟ ਹੈ, ਹੁਣ ਉੱਥੇ ਚੱਲ ਰਿਹਾ ਉਹਦਾ ਇਲਾਜ। ਦੇਖੋ ਹਾਏ ਵਾਹਿਗੁਰੂ ਨੂੰ ਪਤਾ ਵੀ ਕੀ ਉਹ ਬੱਚੀ ਨਾਲ ਬਣਨਾ, ਕੀ ਨਾ ਬਣਨਾ।
ਸਾਡਾ ਢਿੱਡ ਬਹੁਤ ਔਖਾ ਹੈ, ਠੀਕ ਹੈ। ਜੇ ਸਾਡੇ ਬੱਚੇ ਨੂੰ ਕੁਛ ਹੋ ਗਿਆ, ਅਸੀਂ ਸੜਕਾਂ ਜਾਮ ਕਰਾਂਗੇ, ਧਰਨੇ ਲਾਵਾਂਗੇ, ਠੀਕ ਹੈ, ਇਹਨਾਂ ਖਿਲਾਫ ਗਾਹਾਂ ਜਾਵਾਂਗੇ।
ਇੱਕ ਪਾਸੇ ਸਰਕਾਰ ਵੱਲੋਂ ਵੀ ਕਿਹਾ ਜਾਂਦਾ ਸੀਗਾ ਕਿ ਜਿਹੜਾ ਹੈਗਾ ਸਫਾਈ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿ ਕਿੰਨੀ ਕੁ ਸਫਾਈ ਦੇਖਣ ਨੂੰ ਮਿਲ ਰਹੀ ਹੈਗੀ ਔਰ ਨਾਲਿਆਂ ਦੀ, ਸੀਵਰੇਜ ਦੀ ਜਿਹੜੀ ਹੈ ਸਫਾਈ ਬਰਸਾਤਾਂ ਤੋਂ ਪਹਿਲਾਂ ਹੋਣੀ ਜ਼ਰੂਰੀ ਕਿਹਾ ਸੀਗਾ, ਕਿ ਸਫਾਈ ਹੋਈ ਹੈ?
ਕੋਈ ਸਫਾਈ ਨਹੀਂ ਹੋਈ ਵੀਰੇ, ਕੋਈ ਹੱਲ ਨਹੀਂ ਹੋਇਆ, ਠੀਕ ਹੈ। ਉਰੇ ਦਰ ਬਦਲੂ ਦੁਨੀਆ ਹੈਗੀ, ਠੀਕ ਹੈ। ਮੈਂ ਤਾਂ ਕਹਿਣੀ ਆ ਸਰਕਾਰਾਂ ਦਾ ਵੀ ਦੇਖੋ, ਵੋਟਾਂ ਵੇਲੇ ਤਾਂ ਸਾਰੇ ਇਕੱਠੇ ਹੋਏ, ਜਦੋਂ ਵੋਟਾਂ ਪੈ ਜਾਂਦੀਆਂ ਨੇ ਕੋਈ ਨਹੀਂ ਹੱਲ ਕਰਦਾ ਹੈਗਾ ਆ ਕੇ, ਠੀਕ ਹੈ ਨਾ, ਕੋਈ ਨਹੀਂ ਹੱਲ ਕਰਦਾ ਵੋਟਾਂ ਦਾ ਆ ਕੇ। ਉਰੇ ਬੱਚਿਆਂ ਦਾ, ਮੇਰੀ ਗੱਲ ਸੁਣੋ, ਜੇ ਜ਼ਿੰਮੇਵਾਰੀ ਲਓ ਸਾਰੀ ਸਰਕਾਰ ਵੀ ਤੁਹਾਡੇ ਬੱਚਿਆਂ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਤਾਂ ਸਾਡੇ ਸੀਵਰੇਜਾਂ ਦਾ ਜਾਂ ਇਹਨਾਂ ਨੂੰ ਬੰਦ ਕਰ ਦੇਣ ਜਾਂ ਇਹਨਾਂ ਦਾ ਹੱਲ ਕਰਨਾ।
ਸੋ ਬਿਲਕੁਲ ਲੋਕ ਦੁਖੀ ਨੇ, ਦੁਖੀ ਕਿਉਂ ਨਾ ਹੋਣ, ਕਿਉਂਕਿ ਤੁਸੀਂ ਦੇਖ ਸਕਦੇ ਹੈਗੇ ਹੋ ਪਾਣੀ ਦੀ ਬੋਤਲ, ਕਿੰਨਾ ਗੰਦਾ ਪਾਣੀ ਹੈਗਾ। ਜੇ ਸੀਵਰੇਜ ਦਾ ਪਾਣੀ ਇਹ ਸਰਕਾਰੀ ਬਾਬੂਆਂ ਨੂੰ ਪੀਣਾ ਪੈ ਜੇ, ਕਿ ਸਰਕਾਰੀ ਬਾਬੂ ਇਹ ਪਾਣੀ ਪੀਣਗੇ? ਵੱਡੀ ਸਵਾਲਾਂ ਦੇ ਘੇਰੇ ਦੇ ਵਿੱਚ ਨਗਰ ਨਿਗਮ ਦਾ ਪ੍ਰਸ਼ਾਸਨ ਆਂਦਾ ਹੋਇਆ ਨਜ਼ਰ ਆ ਰਿਹਾ। ਸੋ ਹੋਰ ਵੀ ਸਾਡੇ ਨਾਲ ਮੌਜੂਦ ਨੇ ਇੱਥੇ ਕਲੋਨੀ ਦੇ ਨਿਵਾਸੀ ਨੇ, ਗੱਲਬਾਤ ਕਰਨੇ। ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਰਜੇਸ਼ ਕੁਮਾਰ ਹੈ ਜੀ।
ਰਜੇਸ਼ ਕੁਮਾਰ ਜੀ, ਕਿੰਨਾ ਕੁ ਇਹ ਏਰੀਆ 'ਚ ਜਿਹੜਾ ਹੈਗਾ diaria ਦੀ ਬਿਮਾਰੀ ਫੈਲੀ ਹੋਈ ਹੈ, ਕਿੰਨੇ ਕੁ ਲੋਕ ਰਹਿੰਦੇ ਭਾਰਤ ਨਗਰ?
ਇਹਦੇ ਜੀ ਕਿੰਨਾ 1000 1500 ਲੋਕ ਰਹਿੰਦੇ ਨੇ ਜੀ ਬੰਦੇ ਤੇ ਘਰ ਨੇ ਜੀ। ਹਰ ਇੱਕ ਗਲੀ 'ਚ ਚਲੇ ਜਾਓ, ਘੱਟੋ ਘੱਟ 10 ਬੱਚੇ ਬਿਮਾਰ ਨੇ ਜੀ। ਮੇਰਾ ਖੁਦ ਦਾ ਬੇਟਾ ਹੈ ਜੀ, ਮੈਂ ਉਹਨੂੰ ਘੱਟੋ ਘੱਟ ਮਹੀਨਾ ਹੋ ਗਿਆ ਲੈ ਕੇ ਪਰੇਸ਼ਾਨ ਹੈ ਜੀ। ਕਿਸੇ ਡਾਕਟਰ ਨਾਲ ਵੀ ਹੁਣ ਤਾਂ ਦਵਾਈਆਂ ਵੀ ਨਹੀਂ ਕੰਮ ਕਰ ਰਹੀਆਂ। ਹੁਣ ਤਾਂ ਜੇ ਕਿਨਾਮਾ ਕਹੀਏ ਨਾ ਤਾਂ ਦਵਾਈਆਂ ਵੀ ਨਹੀਂ ਕਰ ਰਹੀਆਂ। ਇਹ ਪਾਣੀ ਕਿਆ ਕਰੀਏ ਜੀ, ਪਾਣੀ ਮਜਬੂਰੀ ਹੈ, ਪੀਣਾ ਪੈ ਰਿਹਾ। ਤੇ ਕੋਈ ਜੀ ਕੋਈ ਨਹੀਂ ਆਉਂਦਾ ਜੀ, ਕੋਈ।
ਸੋ ਕੋਈ ਉਰੇ ਤੁਹਾਨੂੰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਾ ਆਇਆ? ਕੋਈ ਤੁਸੀਂ ਕੰਪਲੇਂਟ ਦੇਖੋ, ਕੰਪਲੇਂਟ ਕਰਨੀ ਫਰਜ਼ ਹੈ, ਕੰਪਲੇਂਟ ਕਰੀਏ।
ਕੰਪਲੇਨ ਮੈਂ ਖੜਾ ਜੀ, ਕੰਪਲੇਨ ਮੈंने ਬਹੁਤ ਪਾਈ ਹੈ ਜੀ। ਮੈਨੂੰ ਘੱਟੋ ਘੱਟ 6 ਮਹੀਨੇ ਹੋ ਗਏ ਜੀ, 6 ਮਹੀਨੇ ਤੋਂ ਜ਼ਿਆਦਾ ਹੀ ਹੋ ਗਿਆ ਹੋਵੇਗਾ। ਮੇਰੇ ਨਾਲ ਇੱਕ ਦੋਸਤ, ਮੇਰਾ ਗਵਾਂਢੀ ਹੈ ਜੀ ਅਨਿਲ ਕੁਮਾਰ, ਤੇ ਮੈਂ, ਅਸੀਂ ਖੁਦ ਕੀ ਨਾਮ ਆ ਕੰਪਲੇਨ ਪਾਉਂਦੇ ਰਹੇ ਹਾਂ ਜੀ। ਕੋਈ ਨਹੀਂ ਆ ਕੇ ਕਰਦਾ ਜੀ। ਆਉਂਦੇ ਨੇ, ਕਹਿੰਦੇ ਨੇ ਕਿ ਨਾ ਮਸ਼ੀਨਾਂ ਬੰਦ ਪਈਆਂ ਨੇ ਜੀ, ਬਾਂਸ ਮਾਰ ਕੇ ਚਲੇ ਜਾਂਦੇ ਨੇ। ਸ਼ਾਮ ਨੂੰ ਫਿਰ ਉਹੀ ਹਾਲ ਹੈ ਜੀ। ਕੋਈ ਹੱਲ ਨਹੀਂ ਹੋ ਰਿਹਾ ਜੀ। ਕਿ ਨਾਮ ਆ ਸਾਰੇ ਸੀਵਰੇਜ ਬਲੌਕ ਪਏ ਨੇ ਜੀ। ਠੀਕ ਹੈ ਜੀ। ਹੁਣ ਤਾਂ ਕਿ ਨਾਮ ਆ ਪਾਣੀ ਗੰਦਾ ਪਾਣੀ ਆ ਦੇਖ ਲਓ, ਪੀਣ ਵਾਲੇ ਪਾਣੀ 'ਚ ਵੀ ਹੁਣ ਇਹ ਪਾਣੀ ਆਉਣ ਲੱਗ ਗਿਆ, ਦੇਖ ਲਓ ਕਿਆ ਸੀਵਰੇਜ ਕਰਕੇ ਹੁਣ ਇਹ ਪਾਣੀ ਕਿ ਨਾਮ ਹਰ ਇੱਕ ਪਲਾਟ ਭਰੇ ਹੋਏ ਨੇ ਜੀ। ਤੇ ਸਵੇਰੇ 9 ਵਜੇ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ ਸੀਵਰੇਜ ਦਾ।
ਡੀਸੀ ਸਾਹਿਬ ਵੱਲੋਂ ਆਰਡਰ ਹੋਏ ਹੋਏ ਸੀਗੇ ਕਿ ਸਾਰੇ ਸੀਵਰੇਜ ਆ ਜਿਹੜੇ ਬਰਸਾਤਾਂ ਤੋਂ ਪਹਿਲਾਂ, ਮੌਨਸੂਨ ਤੋਂ ਪਹਿਲਾਂ ਸੀਵਰੇਜ ਸਾਫ਼ ਹੋਣਾ ਚਾਹੀਦਾ, ਨਾਲੀਆਂ ਸਾਫ਼ ਹੋਣੀਆਂ ਚਾਹੀਦੀਆਂ। ਕੀ ਇਸ ਏਰੀਆ ਦੇ ਵਿੱਚ ਕੋਈ ਨਗਰ ਨਿਗਮ ਦਾ ਸਫਾਈ ਕਰਨ ਆਏ ਨੇ?
ਨਹੀਂ, ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ ਉਰੇ। ਕੰਪਲੇਨ ਅਸੀਂ ਰੋਜ਼ ਪਾਉਂਦੇ ਹਾਂ ਜੀ, ਰੋਜ਼ ਕਿ ਨਾਮ ਕੰਪਲੇਨ ਪਾਉਂਦੇ ਹਾਂ ਅਸੀਂ ਜੀ। ਹਰ ਇੱਕ ਨਾਮ ਗਲੀ ਦੇ ਵਿੱਚ ਚਾਰ ਆਦਮੀ ਰੋਜ਼ ਕੰਪਲੇਨ ਪਾ ਰਿਹਾ ਜੀ। ਤੇ ਨਾਲ ਹੀ ਨਾਲਾ ਹੈ ਜੀ, ਉੱਥੇ ਦੇਖ ਲਓ ਕਿੰਨਾ ਬੁਰਾ ਹਾਲ ਹੈ। ਕੋਈ ਸਫਾਈ ਨਹੀਂ ਹੋਈ ਉੱਥੇ। ਸੀਵਰੇਜ ਹੈ ਜੀ, ਕੋਈ ਸਫਾਈ ਨਹੀਂ ਹੋ ਰਹੀ। ਹਰ ਇੱਕ ਗਲੀ ਦੇ ਵਿੱਚ ਕਿੰਨਾ ਇੰਨਾ ਗੰਦ ਜੰਮਿਆ ਪਿਆ ਨਾ, ਪੁੱਛੋ ਨਾ ਤੁਸੀਂ ਕਿਆ।
ਸੋ ਹੋਰ ਵੀ ਲੋਕ ਨੇ ਜੁੜੇ ਹੋਏ ਨੇ, ਗੱਲਬਾਤ ਕਰਦੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਰਿੰਦਰ ਕੁਮਾਰ ਨਾਮ ਹੈ ਜੀ।
ਹਰਿੰਦਰ ਕੁਮਾਰ, ਕਿੰਨੀ ਕੁ ਉਮਰ ਹੈਗੀ ਹੈ ਤੁਹਾਡੀ?
ਮੇਰੀ ਹੈ ਜੀ 44 ਸਾਲ ਜੀ।
ਕਿੰਨੀ ਦੇਰ ਹੋ ਗਈ ਉਰੇ ਰਹਿੰਦੇ ਨੂੰ?
ਉਰੇ ਜੀ 98 ਤੋਂ ਰਹਿ ਰਹੇ ਜੀ।
98 ਤੋਂ ਉਰੇ ਰਹਿ ਰਹੇ ਹੋ। ਸੋ ਆਬਾਦੀ ਕਿੰਨੀ ਕੁ ਹੋਣੀ ਉੱਥੇ?
ਉਰੇ ਜੀ 1600-1700 ਘਰ ਨੇ ਆਪਣੇ, ਜਿਨ੍ਹਾਂ ਹਰ ਘਰ 'ਚ 8-10 ਮੈਂਬਰ ਲਾਈ ਲਓ ਜੀ। ਉਰੇ ਹੈਗੇ ਨੇ ਜਿਹੜੇ, ਕੁਝ ਤਾਂ ਪ੍ਰਵਾਸੀ ਨੇ, ਕੁਛ ਉਰੇ ਦੇ ਲੋਕਲ ਨੇ ਜੀ, ਕੁਛ ਕਿਸ ਤਰ੍ਹਾਂ ਦੇ ਨੇ, ਪਰ ਜਨਤਾ ਬਹੁਤ ਪਰੇਸ਼ਾਨ ਹੈ ਜੀ ਉਰੇ ਤੇ।
ਸਰਕਾਰਾਂ ਆਉਂਦੀਆਂ ਨੇ ਜੀ, ਕੁਝ ਕਹਿ ਦਿੰਦੇ ਨੇ ਕਿ ਵੋਟ ਮੰਗਣ ਆ ਜਾਂਦੇ ਨੇ ਮੂੰਹ ਚੱਕ ਕੇ ਜੀ ਬਸ ਕਿ ਸਾਨੂੰ ਵੋਟ ਦਿਓ, ਅਸੀਂ ਤੁਹਾਡਾ ਭਲਾ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ। ਇਸ ਟਾਈਮ ਜੀ ਮੇਰਾ ਖੁਦ ਦਾ ਜਵਾਕ ਹੈ ਜੀ ਯੁਵੇਨ ਕੁਮਾਰ, 3 ਸਾਲ ਦਾ ਜੀ ਉਹ।
ਕਿੰਨੀ ਉਮਰ ਹੈ?
3 ਦਿਨ ਤੋਂ ਸੰਡੇ ਤੋਂ ਐਡਮਿਟ ਹੈ ਜੀ ਰੇਖੀ ਹਸਪੀਟਲ 'ਚ। ਤੇ ਮੈਨੂੰ ਕੁਛ ਨਹੀਂ ਸਰ, ਉਹ ਪਹਿਲੀ ਗੱਲ ਤਾਂ ਉਹਨਾਂ ਨੂੰ ਪੁੱਛਿਆ ਕਿ ਖਾਇਆ ਕੀ ਇਹਨੇ, ਕੁਝ ਬਾਹਰ ਖਾਇਆ ਕੁਝ ਪਤਾ।
ਕੀ ਕਹਿੰਦੇ ਆ ਡਾਕਟਰ? ਦਿੱਕਤ ਕੀ ਆ ਰਹੀ ਹੈ? ਦਿੱਕਤ ਕੀ ਆ ਰਹੀ ਹੈ ਉਹਨਾਂ ਨੂੰ?
ਉਲਟੀ ਤੇ ਹੋਈ ਲੂਜ ਮੋਸ਼ਨ ਦੀ ਹੈ ਜੀ ਨੂੰ।
ਦਸਤ ਵੀ ਨੇ।
ਹਾਂਜੀ। ਤੇ ਪਹਿਲੀ ਗੱਲ ਤਾਂ ਉਹਨਾਂ ਨੂੰ ਪੁੱਛਿਆ ਕਿ ਵੀ ਕੁਝ ਖਾਇਆ ਬਾਹਰ ਜਾ ਕੇ, ਤੁਸੀਂ ਕੀ ਕਰਿਆ? ਜਦ ਕਿ ਅਸੀਂ ਹਫਤਾ ਹੋ ਗਿਆ ਜੀ ਕਦੀ ਬਾਹਰ ਕੁਝ ਖਾਇਆ ਹੀ ਨਹੀਂ ਕੁਝ, ਘਰੇ ਹੀ ਜੋ ਸੀਗਾ ਪਾਣੀ ਹੈ, ਖਾਣਾ ਜੋ ਵੀ ਲਾ ਲਓ ਜੀ। ਉਹ ਕਹਿੰਦੇ ਇਹ ਤਾਂ ਹੋ ਨਹੀਂ ਸਕਦਾ। ਫਿਰ ਕਿਵੇਂ ਹੋਇਆ ਜੀ? ਦੋ ਚਾਰ ਬੰਦਿਆਂ ਨੂੰ ਹੋਰ ਮਿਲੇ, ਉਹ ਕਹਿੰਦੇ ਜੀ ਸਾਡਾ ਜਵਾਕ ਬਿਮਾਰ ਹੈ ਜੀ। ਫਿਰ ਪਾਣੀ ਦੀ ਸਮੱਸਿਆ ਪਤਾ ਚੱਲਿਆ, ਬੇਸਿਕਲੀ ਪਾਣੀ ਦੀ ਸਮੱਸਿਆ ਜੀ। ਜੇ ਤੁਸੀਂ ਕਹਿੰਦੇ ਹੋ ਸਰ ਸ਼ਾਹੀ ਸ਼ਹਿਰ ਹੈ ਇਹ, ਮੈਂ ਕਹਿੰਦਾ ਤਾਂ ਗੱਦਾ ਸ਼ਹਿਰ ਨਹੀਂ ਹੈ ਜੀ ਕੋਈ, ਜਿੱਥੇ ਸਾਡੇ ਜਵਾਕ ਨਹੀਂ ਸੁਰੱਖਿਅਤ ਤਾਂ ਸ਼ਾਹੀ ਸ਼ਹਿਰ ਨੂੰ ਕੀ ਕਰਨਾ ਜੀ, ਅਸੀਂ ਚੱਟਣਾ ਹੈ ਜੀ।
ਸੋ ਬਿਲਕੁਲ ਵੱਡੇ ਸਵਾਲ ਖੜੇ ਹੋ ਰਹੇ ਨੇ। ਕਹਿੰਦੇ ਸ਼ਾਹੀ ਸ਼ਹਿਰ ਹੈ, ਪਰ ਸ਼ਾਹੀ ਸ਼ਹਿਰ ਸਿਰਫ ਨਾਮ ਦਾ ਹੀ ਸ਼ਾਹੀ ਰਹਿ ਗਿਆ, ਕਿਉਂਕਿ ਲੋਕਾਂ ਨੂੰ ਜਦ ਕਿ ਜ਼ਿੰਮੇਵਾਰੀ ਹੁੰਦੀ ਹੈ ਪ੍ਰਸ਼ਾਸਨ ਦੀ ਕਿ ਪਾਣੀ ਘੱਟੋ ਘੱਟ ਜਿਹੜਾ ਪਾਣੀ ਹੈਗਾ ਉਹਦਾ ਬੰਦੋਬਸਤ, ਸਫਾਈ ਦਾ ਬੰਦੋਬਸਤ ਨਗਰ ਨਿਗਮ ਨੇ ਕਰਨਾ ਹੁੰਦਾ, ਪਰ ਨਗਰ ਨਿਗਮ ਦੇ ਅਧਿਕਾਰੀਆਂ ਦੀ ਪੋਲ ਖੁੱਲਦੀ ਹੋਈ ਨਜ਼ਰ ਆ ਰਹੀ ਹੈ। ਹੋਰ ਵੀ ਖੜੇ ਨੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਆਸ਼ਾ ਰਾਜਵੰਤੀ, ਆਸ਼ਾ ਵਰਕਰ ਹਾਂ ਮੈਂ ਇਸ ਕਲੋਨੀ ਦੀ, ਭਾਰਤ ਨਗਰ ਮੇਰਾ ਏਰੀਆ।
ਜੀ ਜੀ।
ਤੇ ਇਹਨਾਂ ਦੇ ਨਾ ਪਹਿਲਾਂ ਕਾਫੀ ਉਲਟੀਆਂ ਟੱਟੀਆਂ ਚੱਲ ਰਹੀਆਂ ਸੀਗੀਆਂ।
ਨਹੀਂ, ਆਸ਼ਾ ਵਰਕਰ ਹੋ ਤੁਸੀਂ, ਮਤਲਬ ਕਿ ਆਸ਼ਾ ਵਰਕਰ ਦਾ ਕੰਮ ਹੁੰਦਾ ਕਿ ਜਿਹੜਾ ਹੈਗਾ ਹੈਲਥ ਡਿਪਾਰਟਮੈਂਟ ਦੇ ਵਿੱਚ ਤੁਸੀਂ ਦਿੱਤਾ ਹੋਣਾ।
ਮੈਂ ਹੈਲਥ ਡਿਪਾਰਟਮੈਂਟ 'ਚ ਦਿੱਤਾ। ਮੈਂ ਇਹਨਾਂ ਨੂੰ ORS, zinc, ਜਿਹੜੇ ਵੀ ਫੈਮਿਲੀ ਮੈਂਬਰ ਸਾਰੇ ਇਹਨਾਂ ਨੂੰ ਪੁੱਛ ਸਕਦੇ ਹੋ, ਸਾਰਿਆਂ ਦੇ ਘਰ ਜਾ ਜਾ ਕੇ ਦੇ ਕੇ ਆਈ ਹਾਂ ਮੈਂ। ਤੇ ਕਾਰਨ ਇਹ ਸੀ ਸਰ, ਮੈਂ ਨਾ ਬਲਜਿੰਦਰ, ਆਪਣੇ ਕੋਲ ਬਲਜਿੰਦਰ ਸਿੰਘ ਸੋਹੀ ਨੇ, ਤੇ ਮੈਂ ਉਸ ਦਿਨ ਨਰੇਸ਼ ਦੁੱਗਲ ਜੀ ਨੂੰ ਫੋਨ ਕੀਤਾ, MC ਸਾਡੇ ਬਿਮਾਰ ਨੇ ਤੇ ਉਹ ਇੱਥੋਂ ਪ੍ਰਤਾਪ ਨਗਰ ਦੇ ਨਰੇਸ਼ ਦੁੱਗਲ MC ਨੇ, ਉਹਨਾਂ ਨੂੰ।
ਨਹੀਂ, ਕਾਰਨ ਕੀ ਹੈ? ਦੇਖੋ, ਪਾਣੀ ਤਾਂ ਗੰਦਲਾ ਹੈਗਾ, ਪਾਣੀ ਦੀ ਦਿੱਕਤ ਹੈਗੀ ਹੈ। ਮੈਮ, MC ਦਾ ਹੁਣ ਕੋਈ ਵੀ ਨਹੀਂ ਹੈਗਾ। ਦੇਖੋ, MC ਤਾਂ ਖਤਮ ਹੋਏ ਹੋਏ ਨੇ। ਜਿਹੜੀ ਹੁਣ ਜਿਹੜੀ ਇਹ ਜ਼ਿੰਮੇਵਾਰੀ ਬਣਦੀ ਹੈਗੀ ਹੈ ਆਫੀਸਰ ਸਾਹਿਬਾਨ ਦੀ ਬਣਦੀ ਹੈ, ਨਗਰ ਨਿਗਮ ਪ੍ਰਸ਼ਾਸਨ ਦੀ ਬਣਦੀ ਹੈਗੀ ਹੈ। ਹੁਣ MC ship ਤਾਂ ਖਤਮ ਹੋਈ ਵੀ ਹੈ, ਦੁਬਾਰਾ ਚੋਣਾਂ ਹੋਣੀਆਂ ਨੇ ਤੇ ਉਹਨਾਂ ਨੂੰ MC ਦੇ ਕਹਿਣ ਨਾਲ ਤਾਂ ਕੁਝ ਨਹੀਂ ਹੋਣਾ ਹੈਗਾ। ਕੋਈ ਸਰਕਾਰੀ ਤੁਸੀਂ ਗਏ ਉੱਪਰ ਨਗਰ ਨਿਗਮ ਦੇ ਅਫਸਰਾਂ ਨਾਲ?
ਨਗਰ ਨਿਗਮ ਤੋਂ ਹੀ ਬਲਜਿੰਦਰ ਸਿੰਘ ਸੋਹੀ ਜੀ ਆਏ ਸੀਗੇ ਇੱਥੇ 4 ਦਿਨ ਪਹਿਲਾਂ, ਤਾਂ ਉਹਨਾਂ ਨੂੰ ਸਾਰਾ ਇੱਥੇ ਦਿਖਾਇਆ ਤਿੰਨ ਚਾਰ ਘਰਾਂ 'ਚ।
ਜੀ,
ਇਹਨਾਂ ਨੂੰ ਪਾਣੀ ਵੀ ਸਟੋਰ ਕਰਕੇ ਰੱਖਿਆ ਸੀ।
ਓਕੇ, ਸੈਂਪਲ ਲੈ ਕੇ ਗਏ।
ਤਾਂ ਉਸ ਟਾਈਮ, ਹਾਂ, ਨਹੀਂ, ਸੈਂਪਲ ਉਹਨਾਂ ਨੇ ਦੇਖਿਆ, ਚੈੱਕ ਕਰਿਆ, ਪਾਣੀ ਉਸ ਟਾਈਮ ਸਾਫ਼ ਸੀਗਾ। ਤੇ ਇਹ ਹੁਣ ਦੁਬਾਰਾ ਪਾਣੀ ਵਿੱਚ ਦੀ ਬਲੌਕ, ਪਹਿਲਾਂ ਵੀ ਬਲੋਕੇਜ ਹੋਈ ਸੀ, ਪਹਿਲਾਂ ਕਾਫੀ ਬੰਦੇ ਬਿਮਾਰ ਹੋਏ, ਪਰ ਉਸ ਦਿਨ ਜਦੋਂ ਰਾਊਂਡ ਕਰਕੇ ਗਏ ਉਸ ਟਾਈਮ ਪਾਣੀ ਸਾਫ਼ ਸੀ।
ਹੁਣ ਕਿੰਨੇ ਕੁ ਬੱਚੇ ਬਿਮਾਰ ਨੇ? ਲੱਗਦਾ ਹੈਗਾ ਕਿ ਇਸ ਏਰੀਆ ਦੇ ਵਿੱਚ ਜਿਸ ਤਰ੍ਹਾਂ 10
ਹਾਂਜੀ, ਚੱਲ ਰਿਹਾ। ਅੱਜ ਸਵੇਰੇ ਵੀ ਇੱਕ ਬੰਦਾ ਉੱਥੋਂ ਐਡਮਿਟ ਕੀਤਾ ਗਿਆ, ਰਜਿੰਦਰਾ ਭੇਜਿਆ ਗਿਆ, ਉਹਨੂੰ ਵੀ ਉਲਟੀਆਂ ਟੱਟੀਆਂ ਨਾਲ ਬਿਮਾਰ ਹੈ। ਤੇ ਤਕਰੀਬਨ
ਮਤਲਬ ਕਿ diaria ਦੀ ਜਿਹੜੀ ਸ਼ਿਕਾਇਤ ਦੇਖਣ ਨੂੰ ਮਿਲ ਰਹੀ ਹੈ।
ਹੁਣ ਇੱਕ ਉਹ ਪਾਣੀ ਨਾ ਪੂਰਾ ਪ੍ਰੋਪਰ ਚੈੱਕ ਨਹੀਂ, ਮਤਲਬ ਉਹਨਾਂ ਨੇ ਪਾਣੀ ਦੇਖ ਕੇ ਬੋਟਲ 'ਚ ਸੁੰਘਿਆ ਸੀ, ਪਰ ਉਹਨਾਂ ਨੇ ਸੈਂਪਲਿੰਗ ਨਹੀਂ ਕੀਤੀ, ਸੈਂਪਲਿੰਗ ਨਹੀਂ ਕੀਤੀ।
ਨਹੀਂ, ਸੁੰਘਣ ਨਾਲ ਤਾਂ ਦੇਖੋ, ਇਹ ਤਾਂ ਨਗਰ ਨਿਗਮ ਦੀ, ਇਹ ਤਾਂ ਦੇਖੋ, ਇਹ ਤਾਂ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈਗੀ ਹੈ ਕਿ ਘੱਟੋ ਘੱਟ ਸੈਂਪਲ ਲੈ ਕੇ ਜਾਂਦੇ, ਉਹਦਾ ਸਿੱਟੇ ਤੇ ਨਿਕਲਦੇ। ਤੇ ਜੇ ਤੁਸੀਂ ਪਾਣੀ ਨੂੰ ਸੁੰਘ ਕੇ ਤਾਂ ਪਾਣੀ ਦਾ ਪਤਾ ਨਹੀਂ ਲੱਗਦਾ, ਕਿਉਂਕਿ ਛੋਟੇ ਛੋਟੇ ਬੱਚੇ ਨੇ, ਮਾਈਨਰ ਨੇ।
ਮੈਂ ਵੀ ਪਾਣੀ ਦੀ ਬੋਟਲ ਸਟੋਰ ਕਰਵਾਈ ਸੀ ਤਾਂ ਉਸ ਟਾਈਮ ਪਾਣੀ ਸਾਫ਼ ਸੀ, ਪਰ ਉਹਨਾਂ ਨੇ ਸਮੈਲ ਲੈ ਕੇ ਬਸ ਕਹਿੰਦੇ ਇਸ ਪਾਣੀ ਓਕੇ ਹੈ, ਤਾਂ ਸੈਂਪਲਿੰਗ ਨਹੀਂ ਕੀਤੀ। ਤਾਂ ਉਹ ਕਹਿ ਰਹੇ ਸੀ ਸੀਵਰੇਜ ਸਾਫ਼।
ਫਿਰ ਮਤਲਬ ਕਿ ਲਾਪਰਵਾਹੀ ਹੈਗੀ ਨਗਰ ਨਿਗਮ।
ਬਿਲਕੁਲ ਜੀ, ਸਾਫ਼ ਕਰਨ ਵਾਸਤੇ ਸੀਵਰੇਜ ਅਸੀਂ ਕਿਹਾ ਸੀ ਵੀ ਇਹ ਸਾਰੇ ਦਿਖਾਏ ਸੀ ਏਰੀਆ ਦੇ, ਮੈਂ ਕਿਹਾ ਦੇਖ ਲਓ ਕਿੰਨੇ ਬਲੌਕ ਹੋਏ ਹੋਏ ਆ, ਉਹ ਕਹਿੰਦੇ ਵੀ ਸ਼ਾਮ ਤੱਕ ਬੰਦੇ ਆ ਜਾਣਗੇ। ਮੈਂ ਸ਼ਾਮ ਨੂੰ ਫਿਰ ਫੋਨ ਕੀਤਾ, ਕੋਈ ਬੰਦਾ ਨਹੀਂ ਆਇਆ। ਆ ਹੁਣ ਨਰੇਸ਼ ਦੁੱਗਲ ਜੀ ਨੂੰ ਵੀ ਫੋਨ ਕਰ ਰਹੀ ਸੀ, ਪਰ ਉਹਨਾਂ ਦਾ ਫੋਨ ਨਹੀਂ ਲੱਗਾ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਆਸ਼ਾ ਵਰਕਰ ਨੇ, ਇਹਨਾਂ ਨੇ ਵੀ ਅਫਸਰਾਂ ਨੂੰ, ਆਲਾ ਅਫਸਰਾਂ ਨੂੰ, ਜਿਹੜੇ ਹੈਗੇ ਆ ਨਗਰ ਨਿਗਮ ਅਧਿਕਾਰੀਆਂ ਨੂੰ ਸੁਚੇਤ ਕਰਨ ਦੀ ਕੋਸ਼ਿਸ਼ ਕੀਤੀ, ਬਟ ਪਾਣੀ ਸੁੰਘਣ ਦੇ ਨਾਲ ਕੀ ਪਾਣੀ ਦੇ ਸਵਾਦ ਦਾ ਪਤਾ ਲੱਗ ਜਾਂਦਾ? ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਨਗਰ ਨਿਗਮ ਅਧਿਕਾਰੀ ਫੇਰ, ਕਿਉਂਕਿ ਆਸ਼ਾ ਵਰਕਰ ਆਪ ਖੁਦ ਇਹ ਇਸ ਚੀਜ਼ ਨੂੰ ਜਸਟੀਫਾਈ ਕਰ ਰਹੇ ਨੇ, ਇਸ ਚੀਜ਼ ਨੂੰ ਦੱਸ ਰਹੇ ਨੇ ਕਿ ਸਿਰਫ ਸੁੰਘ ਕੇ ਪਾਣੀ ਚਲੇ ਗਏ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਮਨੋਜ ਕੁਮਾਰ ਜੀ।
ਮਨੋਜ ਕੁਮਾਰ ਜੀ, ਕੀ ਪਾਣੀ ਸੁੰਘਣ ਨਾਲ ਕੀ ਪਤਾ ਲੱਗ ਜਾਂਦਾ ਸੈਂਪਲ ਦਾ?
ਬਿਲਕੁਲ ਨਹੀਂ ਪਤਾ ਲੱਗਦਾ ਜੀ। ਪਾਣੀ ਦਾ ਹਾਲ ਦੇਖੋ ਜੀ ਕੀ ਹੈ ਜੀ ਪਾਣੀ ਦਾ। ਇਹ ਵੈਸੇ ਹੀ ਬੰਦਾ ਦੇਖ ਕੇ ਦੱਸ ਸਕਦਾ ਪਾਣੀ ਕਿਹੋ ਜਿਹਾ ਜੀ, ਪੂਰਾ ਗੰਦਾ ਪਿਆ। ਮੇਰੇ ਦੋਨੋਂ ਜਵਾਕ ਮੇਰੇ ਹਸਪੀਟਲ ਪਏ ਨੇ ਇਸ ਟਾਈਮ ਜੀ। ਮੇਰਾ ਭਾਈ ਆ ਖੜਾ ਪਿਆ, ਇਹ ਨਹੀਂ ਖੜਾ ਪਾ ਰਿਹਾ। ਇਹਨਾਂ ਦੇ ਬੱਚੇ ਬੈਠੇ ਨੇ, ਸਾਰੇ ਹਸਪੀਟਲ ਬੈਠੇ ਨੇ ਜੀ, ਇੱਕ ਪਾਣੀ ਕਰਕੇ ਜੀ। ਆ ਸਾਰੇ ਗਟਰ ਸਾਰੇ ਬਲੌਕ ਪਏ ਨੇ, ਸਾਰੇ ਗਟਰ ਟੁੱਟੇ ਪਏ ਨੇ, ਢੱਕਣ ਸਾਰਾ ਜਿੰਨਾ ਵੀ ਗੰਦ ਕੱਢਦੇ ਨੇ ਜੀ, ਸੀਵਰੇਜ ਵਾਲੇ ਆਉਂਦੇ ਵੀ ਨਹੀਂ ਕਦੇ, ਉਹ ਬਾਹਰ ਹੀ ਕੱਢ ਕੇ ਰੱਖੇ ਜਾਂਦੇ ਨੇ ਜੀ। ਇਹਨਾਂ ਨੇ ਪੂਰਾ ਗੰਦ ਪਾ ਰੱਖਿਆ, ਨਾਲੇ ਜੀ ਬੁਲਾਓ ਤਾਂ ਆਉਂਦੇ ਨਹੀਂਗੇ ਜੀ ਸਫਾਈ ਵਾਸਤੇ ਜੀ। ਹਾਂਜੀ।
ਸੋ ਟੈਕਸ ਪੇ ਕਰਦੇ ਹੋ ਸਾਰੇ?
ਹਾਂਜੀ, ਬਿਲਕੁਲ ਕਰਦੇ ਨੇ ਜੀ ਸਾਰੇ।
ਫਿਰ ਕਿਉਂ ਅਣਗਹਿਲੀ ਹੋ ਰਹੀ ਹੈ? ਕਿਉਂ ਤੁਸੀਂ ਕੰਪਲੇਂਟ ਕਰੀਏ ਰਿਟਨ ਦੇ ਵਿੱਚ ਕੋਈ ਕੰਪਲੇਂਟ?
ਬਿਲਕੁਲ ਕਰਦੇ ਸੀ, ਫੋਨ ਕਰਦੇ ਹਾਂ ਜੀ, ਕਾਲ ਕਰਦੇ ਹਾਂ, ਬੁਲਾਉਂਦੇ ਹਾਂ, ਕੋਈ ਨਹੀਂ ਆਉਂਦਾ ਜੀ। MC ਨੂੰ ਵਗੈਰਾ ਵੀ ਕਹਿ ਰੱਖਿਆ ਜੀ ਸਾਨੇ, MC ਤੱਕ ਨਹੀਂ ਭੇਜਦਾ ਜੀ ਸੀਗਾ। ਹਾਂਜੀ।
ਸੋ ਬਿਲਕੁਲ ਆ ਦੇਖ ਸਕਦੇ ਹੋ ਬਾਈ ਉਹਨਾਂ ਕਾਫੀ ਵੀਕਨੈਸ ਵੀ ਇਹਨਾਂ ਦੇ ਦਿਖ ਰਹੀ ਹੈਗੀ ਆ। diaria ਇੱਕ ਇਹੋ ਜਿਹੀ ਬਿਮਾਰੀ ਆ ਕਿ ਜਦੋਂ ਦਸਤ ਲੱਗਦੇ ਨੇ, ਉਲਟੀਆਂ ਲੱਗਦੀਆਂ ਨੇ, ਤਾਂ ਇੱਕਦਮ ਸਰੀਰ ਦੇ ਵਿੱਚੋਂ ਜਿਸ ਤਰ੍ਹਾਂ ਕਿ ਕਮਜ਼ੋਰੀ ਜਿਹੜੀ ਹੈ, ਵੀਕਨੈਸ ਬਹੁਤ ਵੇਖਣ ਨੂੰ ਮਿਲ ਜਾਂਦੀ ਹੈ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਰਾਜਕੁਮਾਰ ਹੈ ਜੀ ਮੇਰਾ ਨਾਮ।
ਰਾਜਕੁਮਾਰ, ਤੁਸੀਂ ਕਿੰਨੀ ਕੁ ਉਮਰ ਹੈਗੀ ਤੁਹਾਡੀ?
ਮੇਰੀ 34 ਸਾਲ ਉਮਰ ਹੈ ਜੀ।
ਤੁਸੀਂ ਵੀ diaria ਲੱਗ?
ਹਾਂਜੀ।
ਅੱਛਾ,
2 ਮਹੀਨੇ ਹੋ ਗਏ ਮੈਨੂੰ ਜੀ। ਮੈਂ ਇਲਾਜ ਕਰਾ ਰਿਹਾ ਸੀ, ਮੈਨੂੰ ਸਹੀ ਨਹੀਂ ਹੋਇਆ, ਫਿਰ ਦੁਬਾਰਾ ਉਵੇਂ ਹੋਣ ਲੱਗਿਆ ਜੀ। ਹੁਣ ਮੈਂ ਕੱਲ੍ਹ ਦੇਖਦਾ, ਕੱਲ੍ਹ ਜਾਂ ਪਰਸੋਂ ਦਾਖਲ ਹੋਊਗਾ ਜੀ ਹਸਪਤਾਲ 'ਚ। ਆਸ਼ਾ ਵਰਕਰ ਦੀ ਦਵਾਈ ਦੇ ਕੇ ਗਏ ਸੀ ਮੈਨੂੰ, ਕਹਿੰਦੇ ਦਾਖਲ ਹੋ ਜਾ। ਮੈਂ ਕਿਹਾ ਚਲੋ ਠੀਕ ਹੈ।
ਕੀ ਦਿੱਕਤ ਕੀ ਆਉਂਦੀ ਹੈ?
ਮੈਨੂੰ ਪੀਲੀਆ ਹੋ ਗਿਆ ਜੀ, ਲੂਜ਼ ਮੋਸ਼ਨ ਲੱਗੇ ਹੋਏ ਸੀਗੇ ਜੀ, ਅਤੇ ਖੂਨ ਵੀ ਇਸ ਕਰਕੇ ਕਮ ਹੋ ਗਿਆ ਜੀ ਮੇਰਾ, ਅਤੇ ਟਾਈਫਾਈਡ ਹੋ ਗਿਆ ਸੀਗਾ ਜੀ, ਖੂਨ ਫਿਰ ਇਨਫੈਕਸ਼ਨ ਹੋ ਗਿਆ, ਡੈਂਗੂ, ਮਤਲਬ ਸੈੱਲ ਖਤਮ ਹੋ ਗਏ ਸੀ ਮੇਰੇ, ਡਾਊਨ ਹੋ ਗਏ ਸੀ।
ਸੋ ਬਿਲਕੁਲ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਇਸ ਕਲੋਨੀ ਦੇ ਵਿੱਚ ਜਿਹੜਾ ਹੈਗਾ ਕਾਫੀ ਇੱਥੇ ਮੰਜ਼ਰ ਦੇਖਣ ਨੂੰ ਤੁਸੀਂ ਦੇਖ ਸਕਦੇ ਹੋ, ਪੂਰਾ ਇਲਾਕਾ ਇਕੱਠਾ ਹੋਇਆ ਹੋਇਆ। ਕਿਉਂ ਇਲਾਕਾ ਇਕੱਠਾ ਹੋਇਆ ਹੋਇਆ? ਕਿਉਂਕਿ ਇਹਨਾਂ ਦਾ ਦਿੱਖ ਤਕਲੀਫ ਕੋਈ ਸੁਣਨ ਵਾਲਾ ਨਹੀਂ ਹੈਗਾ। ਮੀਡੀਆ ਪਹੁੰਚੀ ਹੈ, ABP Sanjha ਦੀ ਟੀਮ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੀ ਹੈ। ਲੋਕ ਪਹੁੰਚੇ ਹੋਏ ਨੇ, ਲੋਕ ਆਪਣਾ ਦੁੱਖ ਦਰਦ ਹੈ ਜਿਹੜਾ ਹੈਗਾ ABP Sanjha ਦੀ ਟੀਮ ਦੇ ਨਾਲ ਉਹ ਸ਼ੇਅਰ ਕਰ ਰਹੇ ਨੇ, ਔਰ ਤਾਂ ਕਿ ਇਹ ਜਿਹੜਾ ਪ੍ਰਸ਼ਾਸਨ ਹੈਗਾ ਕੁੰਭਕਰਨੀ ਨੀਂਦ ਜਾਗ ਸਕੇ, ਕਿਉਂਕਿ ਲੋਕਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਇਸ ਤੋਂ ਪਹਿਲਾਂ ਪਾਤੜਾਂ ਦੇ ਵਿੱਚ ਇਸੇ ਤਰ੍ਹਾਂ ਦੇ ਨਾਲ diaria ਦੇ ਨਾਲ ਕਾਫੀ ਲੋਕ ਬਿਮਾਰ ਹੋਏ। ਉਸ ਤੋਂ ਬਾਅਦ ਬਾਰਨ ਦੀ ਗੱਲ ਕੀਤੀ ਜਾਵੇ, ਝਿੱਲ ਪਿੰਡ ਦੀ ਗੱਲ ਕੀਤੀ ਜਾਵੇ, ਇੱਥੇ ਵੀ ਲੋਕ ਬਿਮਾਰ ਹੋਏ, ਇੱਕ ਪ੍ਰਵਾਸੀ ਦੀ ਮੌਤ ਹੋਈ, ਪਰ ਇੱਕ ਬੱਚਾ ਜਿਹੜਾ ਹੈਗਾ ਹਜੇ ਵੀ ਆਪਣੀ ਉਹ ਜਿਹੜਾ ਜ਼ਿੰਦਗੀ ਤੇ ਮੌਤ ਦੇ ਵਿੱਚ ਲੜਾਈ ਲੜ ਰਿਹਾ ਹੈਗਾ। 3-4 ਜਗ੍ਹਾ ਤੋਂ ਉਹਨੂੰ ਐਡਮਿਟ ਕਰਾ ਕੇ ਹੁਣ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਾਇਆ। ਉਹ ਆਪਣੀ ਜਿਹੜੀ ਹੈ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਪਰਿਵਾਰ ਦੇ ਇਲਾਜ ਕਰਾ ਰਹੇ ਨੇ। ਕਈ ਬੱਚੇ ਨੇ, ਤਕਰੀਬਨ 20 ਤੋਂ 22 ਬੱਚੇ ਦੱਸੇ ਜਾਂਦੇ ਨੇ ਇਸ ਕਲੋਨੀ ਦੇ, ਕਈ ਨੌਜਵਾਨ ਨੇ, ਕੋਈ ਬਜ਼ੁਰਗ ਨੇ। ਸੋ ਜੋ ਕਿ ਬਿਮਾਰੀ ਜਿਹੜੀ ਹੈਗੀ ਕਾਫੀ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈਗਾ। ਹੋਰ ਵੀ ਖੜੇ ਨੇ ਇੱਥੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਵਿਜੇ ਕੁਮਾਰ ਹੈ ਜੀ।
ਵਿਜੇ ਕੁਮਾਰ ਜੀ, ਕਿੰਨੀ ਦੇਰ ਤੋਂ ਰਹਿ ਰਹੇ ਹੋ ਤੁਸੀਂ?
ਅਸੀਂ ਹੋ ਗਿਆ ਮੇਰਾ 1.5 ਸਾਲ ਤੋਂ।
ਅੱਛਾ, ਕਿੰਨੀ ਕੁ ਦਿੱਕਤ ਹੈ ਇੱਥੇ?
ਦਿੱਕਤ ਹੈ ਜੀ, ਸਾਰੇ ਪਾਸੇ ਜਾਮ ਹੀ ਜਾਮ ਹੈ।
ਸੀਵਰੇਜ ਵਾਲੇ ਆਉਂਦੇ ਆ, ਉਹ ਕੱਢ ਕੇ ਕੂੜਾ ਬਾਹਰ ਛੱਡ ਜਾਂਦੇ ਆ। ਕਦੇ ਕੋਈ ਗੱਡੀ ਨਹੀਂ ਆਈ ਇਹਨਾਂ ਦੀ ਸੀਵਰੇਜ ਵਾਲਿਆਂ ਦੀ ਜਿਹੜਾ ਭਰ ਕੇ ਲੈ ਜਾਈਏ। ਅੱਜ ਕੋਈ ਵੀ ਟੈਂਕ ਇਸ ਵੇਲੇ ਚੁਕਾ ਲਓ, ਸਭ ਭਰਿਆ ਮਿਲੇਗਾ ਤੁਹਾਨੂੰ। ਠੀਕ ਹੈ ਜੀ, ਠੀਕ ਆ। ਤੁਸੀਂ ਮੌਕੇ ਤੇ ਦੇਖ ਵੀ ਲਿਆ, ਪਾਣੀ ਬਾਹਰ ਨਿਕਲ ਰਿਹਾ। ਥੋੜ੍ਹਾ ਜਿਹਾ ਉਹ ਮੋੜ ਤੇ ਚੱਲੋ ਤੁਸੀਂ, ਉੱਥੇ ਜਾ ਕੇ ਦੇਖੋ ਕੀ ਹਾਲ ਹੈ। ਉੱਥੇ ਬੰਦਾ ਪੈਦਲ ਵੀ ਨਹੀਂ ਨਿਕਲ ਸਕਦਾ, ਇਸ ਵੇਲੇ ਪਾਣੀ ਭਰਿਆ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ। ਹਾਂ।
ਜੀ ਜੀ,
ਉੱਥੋਂ ਲੰਘਿਆ ਸੀ ਗੰਦੇ ਪਾਣੀ।
ਆਹ ਦੇਖੋ ਵੀਰ ਜੀ, ਇਹ ਦੇਖੋ ਕਿ ਨਾਮ ਵੀ ਸਾਡੇ ਘਰ ਦੇ ਬਾਹਰ ਮੇਰਾ ਬਣਾਇਆ ਨਵਾਂ ਜੀ, ਉਹ 'ਚ ਪਾਣੀ ਨਿਕਲ ਰਿਹਾ। ਆਹ ਦੇਖੋ ਮੇਰੇ ਘਰ ਦੇ ਅੰਦਰ ਪਾਣੀ ਆ, ਦੇਖ ਲਓ, ਇਹ ਸਾਰਾ ਸੀਵਰੇਜ ਦਾ ਪਾਣੀ ਦੇਖ ਲਓ ਅੰਦਰ ਨਿਕਲ ਰਿਹਾ ਸਾਰਾ। ਇਹ ਸੀਵਰੇਜ ਦਾ ਪਾਣੀ ਸਾਰਾ ਇਕੱਠਾ ਹੋਇਆ ਪਿਆ ਜੀ। ਇਹ ਸਵੇਰੇ 8 ਵਜੇ ਦਾ ਜੀ, ਇਹ ਰਾਤ ਨੂੰ 10-11 ਵਜੇ ਨਾ ਸਾਰਾ ਪਾਣੀ ਘਰ ਦੇ ਅੰਦਰ ਆ ਜਾਂਦਾ ਜੀ। ਇਹ ਮੈਂ ਕੰਪਲੇਨ ਕਰੋ 2 ਮਹੀਨੇ ਤੋਂ ਜ਼ਿਆਦਾ ਹੋ ਗਿਆ।
ਪ੍ਰਸ਼ਾਸਨ ਨੂੰ ਬਸ ਕੀ ਅਪੀਲ ਕਰਨਾ ਚਾਹੋਗੇ? ਲਾਸਟ ਸਵਾਲ ਹੈਗਾ, ਕਿਉਂਕਿ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ, ਨਗਰ ਨਿਗਮ ਅਧਿਕਾਰੀਆਂ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ, ਕਮਿਸ਼ਨਰ ਸਾਹਿਬ ਦੀ ਜ਼ਿੰਮੇਵਾਰੀ ਬਣਦੀ ਹੈ, ਕੀ ਅਪੀਲ ਕਰਨਾ ਚਾਹੋਗੇ?
ਅਸੀਂ ਅਪੀਲ ਕਰਦੇ ਹਾਂ ਜੀ, ਸਾਡਾ ਇਹਦਾ ਹੱਲ ਕਰ ਦਿਓ ਜੀ। ਔਰ ਕਿਆ ਸੀਵਰੇਜ ਪਾਣੀ ਦੀ ਦੇਖੋ ਜੋ ਸਮੱਸਿਆ ਹੈਗੀ ਹੈ, ਇਹਦਾ ਹੱਲ ਹੋ ਜੇ ਤੇ ਅਸੀਂ ਕਾਹਨੂੰ ਇਸ ਚੀਜ਼ ਨਾਲ ਇਕੱਠੇ ਹੋਏ ਇਸ ਮੁੱਦੇ ਦੇ ਵਿੱਚ। ਠੀਕ ਹੈ ਜੀ। ਤੇ ਅਸੀਂ ਪਰੇਸ਼ਾਨ, ਸਾਡੇ ਦੇਖੋ ਬੱਚੇ ਬਿਮਾਰ ਹੋ ਰਹੇ, ਅਸੀਂ ਇੰਨਾ ਇੰਨਾ ਪੈਸਾ।
ਨਗਰ ਨਿਗਮ ਮੁਰਦਾਬਾਦ, ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ, ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ ਜੀ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਨਗਰ ਨਿਗਮ ਦੇ ਖਿਲਾਫ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਹੈਗੀ ਆ, ਕਿਉਂਕਿ ਨਗਰ ਨਿਗਮ ਦੇ ਆਲਾ ਅਫਸਰ ਜਿਹੜੇ ਨੇ ਉਹ ਕੁੰਭਕਰਨੀ ਨੀਂਦ ਸੁੱਤੇ ਪਏ ਨੇ।
ਨਗਰ ਨਿਗਮ, ਪੰਜਾਬ ਸਰਕਾਰ।
ਕਦੋਂ ਪ੍ਰਸ਼ਾਸਨ ਕੁੰਭਕਰਨੀ ਨੀਂਦ ਜਾਗੂਗਾ, ਕਦੋਂ ਇਹ ਲੋਕਾਂ ਦੀ ਸੁਣਵਾਈ ਹੋਊਗੀ, ਕਦੋਂ ਇਹਨਾਂ ਨੂੰ ਇਹ ਜਿਹੜੀ ਗੰਦਗੀ ਭਰੀ ਜ਼ਿੰਦਗੀ ਇਹਨਾਂ ਨੂੰ ਜੀਣ ਨੂੰ ਮਜਬੂਰ ਨੇ ਇਹ ਲੋਕ, ਕਦੋਂ ਇਹਨਾਂ ਨੂੰ ਇਨਸਾਫ ਮਿਲੂਗਾ? ਕਿਉਂਕਿ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਤਾਂ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਇਹ ਫੈਸਲੇ ਜ਼ਰੂਰ ਕਰ ਲੈਂਦੇ ਨੇ, ਪਰ ਗਰਾਊਂਡ ਜ਼ੀਰੋ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਬਦ ਤੋਂ ਬੱਤਰ ਹੋਈਆਂ ਹੋਈਆਂ ਨੇ। ਸ਼ਾਹੀ ਸ਼ਹਿਰ ਸਿਰਫ ਨਾਮ ਦਾ ਹੀ ਕਹਿੰਦੇ ਸ਼ਾਹੀ ਸ਼ਹਿਰ ਰਹਿ ਗਿਆ ਹੈਗਾ। ਹੁਣ ਦੇਖਦੇ ਹਾਂ ਕਿ ਆਲਾ ਅਫਸਰ ਨੇ ਕਿ ਕਦੋਂ ਇਹਨਾਂ ਦੀ ਸੁਣਵਾਈ ਕਰਨਗੇ, ਕਦੋਂ ਇਹਨਾਂ ਨੂੰ ਇਸ ਗੰਦਗੀ ਜਿਹੜੀ ਹੈ ਸੀਵਰੇਜ ਦੀ ਜਿਹੜਾ ਪਾਣੀ ਮਿਕਸ ਹੋ ਰਿਹਾ ਹੈ, diaria ਫੈਲ ਰਿਹਾ, ਕਦੋਂ ਇਹਨਾਂ ਨੂੰ ਨਿਜਾਤ ਮਿਲੂਗੀ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ ABP Sanjha ਦੇ ਨਾਲ। ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।